ਸ਼੍ਰੀ ਅਕਾਲ ਜੀ। ਅਮ ਅੱਜ ਅਸੀਂ ਗੱਲ ਕਰਾਂਗੇ ਇੱਕ ਅ, ਪੇਕੇ ਘਰ ਦੀ, ਮਤਲਬ ਅ, ਧੀਆਂ ਤੇ। ਧੀਆਂ ਨੂੰ ਪੇਕੇ ਘਰ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ, ਕਿਉਂਕਿ ਅ, ਜਿੱਥੇ ਪੇਕੇ ਘਰ ਦੇ ਵਿੱਚ ਧੀਆਂ ਦਖਲਅੰਦਾਜ਼ੀ ਦੇਣਗੀਆਂ, ਉੱਥੇ ਪੇਕਿਆਂ ਵੱਲੋਂ ਮਿਠਾਸ ਆ ਜਿਹੜੀ ਧੀ ਲਈ ਜਾਂ ਭੈਣ ਲਈ, ਅ, ਭਰਾ ਤੇ ਭਰਜਾਈ ਅ, ਦੇ ਲਈ ਜਾਂ ਮਾਂ-ਬਾਪ ਲਈ, ਉਹ ਮਿਠਾਸ ਅ, ਦੇ ਵਿੱਚ ਕੜੱਤਣ ਆ ਜਾਂਦੀ ਆ, ਕਿਉਂਕਿ ਭਰਜਾਈਆਂ ਨੂੰ ਤੇ ਭਰਾਵਾਂ ਨੂੰ ਲੱਗਦਾ ਵੀ ਧੀ ਸਾਡੇ ਘਰ ਦੇ ਵਿੱਚ ਇੰਟਰਫੇਅਰ ਕਰਦੀ ਆ। ਤੇ ਇਹ ਇਸ ਕਰਕੇ ਧੀ ਨੂੰ ਕਿਸੇ ਵੀ ਘਰ ਦੇ ਅਹ, ਵਿੱਚ ਬੋਲਣ ਦੀ ਜ਼ਰੂਰਤ ਨਹੀਂ ਹੈਗੀ। ਤੇ ਉਹਨਾਂ ਨੂੰ ਇਹ ਚਾਹੀਦਾ ਵੀ ਅਹ, ਜੇ ਬਾਈ ਚਾਂਸ ਕੋਈ ਮਾਂ ਗੱਲ ਕਹਿੰਦੀ ਵੀ ਆ ਧੀ ਨੂੰ, ਧੀ ਨੂੰ ਸਮਝਾ ਦੇਣਾ, ਧੀ ਨੇ ਸਮਝਾ ਦੇਣਾ ਚਾਹੀਦਾ ਵੀ ਮਾਂ, ਅਹ, ਭਰਜਾਈ ਦੇ ਨਾਲ ਠੀਕ ਠਾਕ ਰਹਿ। ਜੇ ਤੁਸੀਂ ਭਰਜਾਈ ਦੇ ਨਾਲ ਠੀਕ ਨਹੀਂ ਰਹੋਗੇ ਤਾਂ ਉਹਨਾਂ ਨੂੰ ਇਹ ਲੱਗੂਗਾ ਵੀ ਸ਼ਾਇਦ ਧੀ ਅਮ, ਘਰ ਦੇ ਵਿੱਚ ਦਖਲਅੰਦਾਜ਼ੀ ਦੇ ਕੇ ਘਰ ਨੂੰ ਖਰਾਬ ਕਰਨਾ ਚਾਹੁੰਦੀ ਆ। ਜੇ ਘਰ ਦੇ ਵਿੱਚ ਧੀਆਂ ਨੇ ਚਾਹ ਦਾ ਕੱਪ ਪੀਣਾ ਅੱਜ ਦੇ ਜ਼ਮਾਨੇ 'ਚ, ਅਹ, ਉਹ ਉਹਨਾਂ ਨੂੰ ਅਹ, ਪੇਕੇ ਘਰ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ, ਜਿੱਥੇ ਤੱਕ ਮੇਰੀ ਸੋਚ ਆ। ਤੇ ਇਹੀ ਮੈਂ ਅਹ, ਹਰ ਇੱਕ ਰਿਸ਼ਤੇ ਦੇ ਵਿੱਚ ਅਹ, ਕਹਿਣਾ ਚਾਹੁੰਦੀ ਹਾਂ। ਜੇ ਅਹ, ਭਰਜਾਈ ਨੂੰ ਇਸ ਤਰ੍ਹਾਂ ਲੱਗਦਾ ਵੀ ਅਮ, ਮੇਰੇ ਨਣਦ ਇੰਟਰਫੇਅਰ ਕਰਦੀ ਆ ਘਰ ਦੇ ਵਿੱਚ, ਬੋਲਾਂਗੇ ਭਰਜਾਈ ਨੂੰ ਤਾਂ ਭਰਜਾਈ ਨੇ ਕੁਛ ਨਾ ਕੁਛ ਕਹਿਣਾ ਹੀ ਆ। ਇਸ ਲਈ ਭਰਜਾਈ ਨੂੰ ਕਹਿਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਚੰਗਾ ਮਾੜਾ ਉਹਨਾਂ ਨੇ ਆਪਣੇ ਘਰ ਦੇ ਵਿੱਚ ਰਹਿਣਾ ਗਾ, ਭਰਾ ਨੇ ਆਪਣੇ ਘਰ 'ਚ ਰਹਿਣਾ, ਭਰਜਾਈ ਨੇ ਆਪਣੇ ਘਰ ਦੇ ਵਿੱਚ ਰਹਿਣਾ ਗਾ, ਤੇ ਉਹਨਾਂ ਨੇ ਆਪਣਾ ਕਮਾਉਣਾ, ਆਪਣਾ ਖਾਣਾ ਗਾ। ਚੰਗਾ ਮਾੜਾ ਉਹਨਾਂ ਦਾ ਆਪਣਾ ਹੈਗਾ। ਜੇ ਆਪਾਂ ਕਿਸੇ ਗੱਲ ਨੂੰ ਕਰਾਂਗੇ, ਮਾਂ ਨੂੰ ਕੁਛ ਕਹਾਂਗੇ, ਪਿਓ ਨੂੰ ਕੁਛ ਕਹਾਂਗੇ, ਤਾਂ ਉਹਨਾਂ ਦਾ ਇਸ ਗੱਲ ਦੇ ਵਿੱਚ ਘਟਾ, ਕਿਉਂਕਿ ਭਰਜਾਈ ਨੇ ਇਹੀ ਕਹਿਣਾ ਵੀ ਤੁਹਾਡੀ ਧੀ ਨੇ ਤੁਹਾਨੂੰ ਸਿਖਾਤਾ। ਪੇਕੇ ਘਰ ਦੇ ਵਿੱਚ ਕਦੇ ਵੀ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ। ਇਹੀ ਮੇਰੀ ਸੋਚ ਹੈ, ਇਹੀ ਮੇਰੇ ਵਿਚਾਰ ਨੇ ਕਿ ਇਹ ਮੈਂ ਬਲੌਗ ਵੀ ਇਸੇ ਲਈ ਕਰਕੇ ਬਣਾਇਆ ਗਾ ਵੀ ਆਪਾਂ ਘਰ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ, ਫਿਰ ਪੇਕੇ ਪਰਿਵਾਰ ਦੇ ਵਿੱਚ ਜਦ ਆਪਾਂ ਇਹ ਗੱਲਾਂ ਕਰਦੇ ਹਾਂ, ਭਰਜਾਈਆਂ ਦੇ ਨਾਲ ਬੈਠ ਕੇ ਕਰਦੇ ਹਾਂ, ਕੱਲ੍ਹ ਨੂੰ ਫਿਰ ਆਪਾਂ ਭਰਜਾਈਆਂ ਤੋਂ ਨਾ ਗਈਆਂ ਤੋਂ, ਜਦ ਆਪਾਂ ਪੇਕੇ ਪਰਿਵਾਰ 'ਚ ਜਾਂਦੇ ਹਾਂ ਤਾਂ ਨਾ ਭਰਜਾਈਆਂ ਪਾਣੀ ਪੁੱਛਣ, ਨਾ ਚਾਹ ਪੁੱਛਣ, ਤੇ ਰੋਟੀ ਤਾਂ ਬਹੁਤ ਦੂਰ ਦੀ ਗੱਲ ਆ। ਮੈਂ ਇਹੀ ਕਹਿੰਦੀ ਹਾਂ ਵੀ ਫਿਰ ਗਾਹਾਂ ਭਰਜਾਈਆਂ ਦੀਆਂ ਭੈਣਾਂ ਹੋ ਗਈਆਂ, ਭਰਜਾਈਆਂ ਦੀਆਂ ਮਾਵਾਂ ਹੋ ਗਈਆਂ, ਫਿਰ ਉਹ ਵੀ ਇਹੀ ਕਹਿੰਦੀਆਂ ਨੇ ਤੇਰੀ ਨਣਦ ਨੇ ਆ ਕੇ ਤੇਰੇ ਘਰ ਦੇ ਵਿੱਚ ਕਲੇਸ਼ ਪਵਾਤਾ ਜੀ, ਜੇ ਕਰਤਾ, ਵੋ ਕਰਤਾ। ਇਹ ਇਹੀ ਚੀਜ਼ਾਂ ਨੂੰ, ਉਹ ਚੀਜ਼ਾਂ ਕਰਕੇ ਮਤਲਬ ਆਪਣੇ ਪੇਕੇ ਪਰਿਵਾਰ ਦੇ ਵਿੱਚ ਇੰਟਰਫੇਅਰ ਨਹੀਂ ਕਰਨੀ ਚਾਹੀਦੀ ਹੈਗੀ। ਪਿਆਰ ਕਰੋ, ਭਤੀਜੇ ਭਤੀਜੀਆਂ ਨੂੰ ਕਰੋ, ਭਰਾ ਭਰਜਾਈ ਨਾਲ ਕਰੋ, ਮਾਂ ਪਿਓ ਨਾਲ ਕਰੋ, ਇਹੀ ਕਰਨਾ ਚਾਹੀਦਾ। ਪੇਕੇ ਪਰਿਵਾਰ ਦੇ ਵਿੱਚ ਛੁੱਟੀਆਂ ਹੁੰਦੀਆਂ ਨੇਗੀਆਂ, ਛੁੱਟੀਆਂ ਦੇ ਟਾਈਮ ਪੇਕੇ ਪਰਿਵਾਰ ਦੇ ਵਿੱਚ ਜਾਣਾ ਹੋਵੇ ਤਾਂ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਹਾਂ ਆਪਾਂ, ਅਤੇ ਉਹਦੇ ਵਿੱਚ ਆਪਾਂ ਨੂੰ ਕੰਮ ਭਾਈ ਨਾਲ ਜਾ ਕੇ ਰਲ ਮਿਲ ਕੇ ਕਰਾ ਲੈਣਾ ਚਾਹੀਦਾ, ਜਿਵੇਂ ਰੋਟੀ ਪਾਣੀ ਦਾ ਹੋ ਗਿਆ, ਹੋਰ ਕੰਮ ਹੋ ਗਏ। ਅਤੇ ਉਹਨਾਂ ਨੂੰ ਭਰਜਾਈ ਨੂੰ ਫਿਰ ਇਹ ਨਹੀਂ ਲੱਗਦਾ ਹੈਗਾ ਵੀ ਮੇਰੀ ਨਣਦ ਆਈ ਆ ਅਤੇ ਮੇਰੀ ਨਣਦ ਨੇ ਸਾਰਾ ਮੇਰੇ 'ਤੇ ਉੱਪਰ ਬੋਝ ਪਾ ਤਾ, ਬੱਚਿਆਂ ਦਾ ਬੋਝ ਪਾ ਤਾ ਕਿ ਇਹ ਇੱਥੇ ਕੀ ਕਰਨ ਆਈ ਆ। ਜੇ ਆਪਾਂ ਆਪਣਾ ਜਾ ਕੇ ਉਹਦੇ ਨਾਲ ਹੱਥ ਵਟਾਵਾਂਗੇ ਤਾਂ ਉਹਨੂੰ ਵੀ ਨਹੀਂ ਇਹ ਲੱਗੂਗਾ ਵੀ ਹਾਂ ਮੇਰੇ 'ਤੇ ਬੋਝ ਹੋ ਗਿਆ। ਜੇ ਆਪਾਂ ਛੁੱਟੀਆਂ ਕੱਟਣ ਜਾਂਦੇ ਹਾਂ ਤਾਂ ਇਹ ਵੀ ਚਾਹੀਦਾ ਵੀ ਛੁੱਟੀਆਂ ਕੱਟਣ ਉਹਨੂੰ ਵੀ ਆਪਾਂ ਇਹ ਕਹੋ ਵੀ ਭਾਈ ਮੈਂ ਛੁੱਟੀਆਂ ਕੱਟ ਕੇ ਚਲੀ ਜਾਊਂਗੀ, ਤੂੰ ਵੀ ਛੁੱਟੀਆਂ ਕੱਟਣ ਆਪਦੇ ਪੇਕੇ ਪਰਿਵਾਰ ਦੇ ਵਿੱਚ ਚਲੀ ਜਾ। ਫਿਰ ਨਹੀਂ ਭਰਜਾਈਆਂ ਨੂੰ ਲੱਗਦਾ ਗਾ, ਕਈ ਕਰਦੇ ਵੀ ਨੇਗੇ ਵੀ ਸੱਸਾਂ ਜਾਂ ਨਣਦਾਂ ਇਹ ਵੀ ਕਰਦੀਆਂ ਨੇਗੀਆਂ ਵੀ ਆਪ ਪੇਕੇ ਪਰਿਵਾਰ ਦੇ ਵਿੱਚ ਆ ਗਈਆਂ ਛੁੱਟੀਆਂ ਕੱਟਣ, ਅਤੇ ਜਾਂ ਕੋਈ ਫੰਕਸ਼ਨ ਹੁੰਦਾ ਗਾ ਅਤੇ ਆਪਾਂ ਆਪ ਪੇਕੇ ਆਪਣੇ ਪੇਕੇ ਚਲੇ ਜਾਂਦੇ ਹਾਂ ਤਾਂ ਉਹਨੂੰ ਭਰਜਾਈ ਨੂੰ ਪੇਕੇ ਭੇਜਣ ਦੀ ਬਜਾਏ ਆਪਾਂ ਕਹਿ ਦਿੰਦੇ ਹਾਂ ਤੂੰ ਉੱਥੇ ਕੀ ਕਰਨ ਜਾਣਾ, ਜੇ ਆ ਵੋ ਆ। ਆਪਾਂ ਨੂੰ ਨਹੀਂ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ। ਜਿਹੜਾ ਆਪਾਂ ਆਪਣੇ ਉੱਪਰ ਲੈ ਕੇ ਚੱਲਦੇ ਹਾਂ, ਜਿਵੇਂ ਆਪਾਂ ਆਪਣੇ ਪੇਕੇ ਆਉਂਦੇ ਹਾਂ ਤਾਂ ਉਹਨੂੰ ਵੀ ਜਾਣ ਦਾ ਟਾਈਮ ਦਿਓ। ਆਪਾਂ ਆਪਣੇ ਪੇਕੇ ਪਰਿਵਾਰ ਵਿੱਚ ਹੋ ਕੇ ਵਾਪਸ ਆ ਜਾਂਦੇ ਹਾਂ, ਛੁੱਟੀਆਂ ਕੱਟ ਕੇ ਆ ਜਾਂਦੇ ਹਾਂ, ਅਤੇ ਉਹਨੂੰ ਕਹਿ ਦਿਓ ਵੀ ਹੁਣ ਤੂੰ ਚਲੀ ਜਾ, ਕੋਈ ਗੱਲ ਨਹੀਂ ਹੈਗੀ। ਅਤੇ ਮਾਂ ਬਾਪ ਨੂੰ ਵੀ ਇਹੀ ਕਹਿਣਾ ਚਾਹੀਦਾ ਵੀ ਔਖਾ ਸੌਖਾ ਚਲੋ ਘਰ ਦੇ ਵਿੱਚ ਕੰਮ ਚੱਲਦੇ ਰਹਿੰਦੇ ਨੇਗੇ, ਕੰਮਾਂ ਕਾਰਾਂ ਨਾਲ ਮਾਹੌਲ ਉਹੋ ਜਿਹਾ ਮਾਹੌਲ ਹੀ ਬਣ ਜਾਂਦਾ। ਮੈਂ ਫਿਰ ਫੰਕਸ਼ਨ ਦੀਆਂ ਗੱਲਾਂ ਕਰੂੰਗੀ। ਕੋਈ ਫੰਕਸ਼ਨ ਹੁੰਦਾ ਪੇਕੇ ਪਰਿਵਾਰ ਦੇ ਵਿੱਚ, ਆਪਣਾ ਟਾਈਮ ਸਿਰ ਜਾਓ ਫੰਕਸ਼ਨ ਪਰਿਵਾਰ ਦੇ ਵਿੱਚ ਅਤੇ ਟਾਈਮ ਸਿਰ ਘਰੇ ਆਪਣੇ ਵਾਪਸ ਆ ਜਾਓ। ਨਾ ਕਿਸੇ ਨੂੰ ਕੁਛ ਕਹੋ, ਨਾ ਕਹਾਓ ਕਿਸੇ ਤੋਂ। ਅਤੇ ਇਹੀ ਚੀਜ਼ਾਂ ਹੁੰਦੀਆਂ ਨੇਗੀਆਂ ਜਿਹੜੀਆਂ ਆਪਾਂ ਆਪਣੇ ਰਿਸ਼ਤਿਆਂ ਨੂੰ ਇੱਕ ਮਿਠਾਸ ਦੀ ਤਰ੍ਹਾਂ ਬਣਾ ਸਕਦੇ ਹਾਂ। ਅਤੇ ਜੇ ਭਰਜਾਈ ਆਉਂਦੀ ਹੈ, ਭਰਜਾਈ ਭਰਾ ਅਤੇ ਭਰਜਾਈ ਨੂੰ ਇਹ ਵੀ ਕਹੋ ਵੀ ਸਾਡੇ ਕੋਲ ਵੀ ਚਲੋ ਗੇੜਾ ਕਦੇ ਮਾਰ ਲਿਆ ਕਰੋ, ਅਤੇ ਉਹ ਆਉਂਦੇ ਜਾਂਦੇ ਰਹਿਣ ਤਾਂ ਆਪਸ ਵਿੱਚ ਹੀ ਇੱਕ ਦੂਏ ਦਾ ਪਿਆਰ ਬਣਿਆ ਰਹਿੰਦਾ ਗਾ। ਜੇ ਆਪਾਂ ਇਹੀ ਗੱਲਾਂ ਕਰਕੇ ਭਰਜਾਈ ਨੂੰ ਕਹਾਂਗੇ ਵੀ ਤੂੰ ਐਂ ਕਰਦੀ ਆਂ, ਤੂੰ ਉਹ ਕਰਦੀ ਆਂ, ਉਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਨਣਦਾਂ ਨੂੰ ਵੀ ਨਹੀਂ ਕਰਨੀਆਂ ਚਾਹੀਦੀਆਂ, ਭਰਜਾਈਆਂ ਨੂੰ ਵੀ ਨਹੀਂ ਕਰਨੀਆਂ ਚਾਹੀਦੀਆਂ। ਮਾਂ ਬਾਪ ਨਾਲ ਸਮਾਂ ਇਹ ਕਹਿਣਾ ਚਾਹੀਦਾ ਵੀ ਮਾਂ ਤੂੰ ਜਿਸ ਤਰ੍ਹਾਂ ਸਾਡੇ ਨਾਲ ਧੀ ਬਣਾ ਕੇ ਰੱਖਿਆ ਹੋਇਆ ਸੀ, ਤੂੰ ਉਹਨੂੰ ਵੀ ਆਪਣੀ ਧੀ ਬਣਾ ਕੇ ਰੱਖ। ਆਪਣਾ ਹਰ ਦੁੱਖ ਸੁੱਖ ਆਪਣੀ ਸਾਡੇ ਨਾਲ ਕਰਨ ਦੀ ਬਜਾਏ ਆਪਣੀ ਨੂੰਹ ਨਾਲ ਕਰੋ, ਅਤੇ ਜਿਹੜਾ ਤੁਹਾਡੇ ਮਨਾਂ ਦੇ ਵਿੱਚ ਫਰਕ ਨਾ ਹੋਵੇ ਅਤੇ ਆਪਸ ਵਿੱਚ ਹੀ ਪਿਆਰ ਬਣਾ ਕੇ ਰੱਖਣਾ ਚਾਹੀਦਾ। ਜੇ ਪਰਿਵਾਰ ਦੇ ਵਿੱਚ ਪਿਆਰ ਹੋਊਗਾ ਤਾਂ ਬਰਕਤਾਂ ਹੋਣਗੀਆਂ ਪਰਿਵਾਰ ਦੇ ਵਿੱਚ ਹਰ ਇੱਕ ਚੀਜ਼ ਦਾ। ਜਿੱਥੇ ਲੜਾਈ ਝਗੜਾ ਹੁੰਦਾ ਗਾ ਉੱਥੇ ਬਰਕਤ ਵੀ ਨਹੀਂ ਘਰ 'ਚ ਹੁੰਦੀ ਹੈਗੀ। ਤੇ ਇਹੀ ਕਹਾਂਗੇ ਵੀ ਟਾਈਮ ਟਾਈਮ ਸਿਰ ਮਤਲਬ ਆਪਣੇ ਜਿਹੜੇ ਹੁਣ ਰਿਸ਼ਤਿਆਂ ਨੂੰ ਬਚਾ ਕੇ ਰੱਖੋ। ਜੇ ਕਿਸੇ ਤੋਂ ਕੋਈ ਗਲਤੀ ਹੋ ਵੀ ਜਾਂਦੀ ਆ ਤਾਂ ਮਾਫੀ ਮੰਗਣ 'ਚ ਕੋਈ ਹਰਜ ਨਹੀਂ ਹੁੰਦਾ ਹੈਗਾ, ਤੇ ਮਾਫੀ ਮੰਗ ਲੈਣੀ ਚਾਹੀਦੀ ਆ। ਕੋਈ ਛੋਟਾ ਨਹੀਂ ਹੁੰਦਾ ਮਾਫੀ ਮੰਗਣ ਨਾਲ, ਚਾਹੇ ਕੋਈ ਬਜ਼ੁਰਗ ਆ, ਚਾਹੇ ਕੋਈ ਬੜਾ ਛੋਟਾ ਕੋਈ ਵੀ ਆ, ਤੇ ਉਹਨੂੰ ਮਾਫੀ ਮੰਗ ਲੈਣੀ ਚਾਹੀਦੀ ਆ। ਇੱਥੇ ਦੁਨੀਆ 'ਤੇ ਆਪਾਂ ਆਏ ਹਾਂ ਚਾਰ ਦਿਨ, ਕਹਿੰਦੇ ਹੁੰਦੇ ਨੇਗੇ ਚਾਰ ਦਿਨ ਦਾ ਮੇਲਾ ਗਾ ਜਿਹੜਾ, ਆਪਾਂ ਪਿਆਰ ਨਾਲ ਰਹਿ ਕੇ ਚਲੇ ਜਾਈਏ ਤਾਂ ਇਹੀ ਵਧੀਆ। ਨਹੀਂ ਇੱਥੇ ਆਪਾਂ ਲੈ ਕੇ ਕੀ ਜਾਣਾ ਗਾ? ਜੇ ਪਿਆਰ ਹੋਊਗਾ ਚਾਰ ਦਿਨ ਵਧੀਆ ਆਪਣੇ ਕੱਟੇ ਜਾਣਗੇ, ਤੇ ਨਹੀਂ ਧੀਆਂ ਦਾ ਵੀ ਜੇ ਸਹੁਰੇ ਪਰਿਵਾਰ ਦੇ ਵਿੱਚ ਪੇਕਿਆਂ ਦਾ ਪਿਆਰ ਹੋਊਗਾ ਤਾਂ ਸਹੁਰੇ ਪਰਿਵਾਰ ਵਿੱਚ ਵੀ ਧੀਆਂ ਵਧੀਆ ਤਰੀਕੇ ਨਾਲ ਰਹਿੰਦੀਆਂ ਨੇਗੀਆਂ। ਜੇ ਪੇਕੇ ਪਰਿਵਾਰ ਦੇ ਵਿੱਚ ਲੜਾਈ ਝਗੜਾ ਹੋਊਗਾ ਤਾਂ ਸਹੁਰੇ ਪਰਿਵਾਰ ਦੇ ਵਿੱਚ ਵੀ ਧੀਆਂ ਦਾ ਉੱਥੇ ਵੀ ਟੈਨਸ਼ਨ ਬਣੀ ਰਹਿੰਦੀ ਆ ਧੀਆਂ ਨੂੰ, ਉੱਥੇ ਵੀ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਨੇ। ਇਸ ਲਈ ਆਪਣੇ ਆਪਣੀਆਂ ਦੁੱਖ ਸੁੱਖ ਨੇਗੇ ਜਿਹੜੇ ਆਪਣੇ ਆਪ ਦੇ ਕਰੋ। ਜੇ ਪੇਕਿਆਂ ਦੀ ਕੋਈ ਗੱਲ ਹੈਗੀ ਆ ਤਾਂ ਉਹ ਸਹੁਰੇ ਪਰਿਵਾਰ ਦੇ ਵਿੱਚ ਆ ਕੇ ਨਾ ਕਰੋ। ਜੇ ਸਹੁਰੇ ਪਰਿਵਾਰ ਦੇ ਵਿੱਚ ਕੋਈ ਗੱਲ ਹੋ ਵੀ ਜਾਂਦੀ ਆ ਤਾਂ ਪੇਕੇ ਪਰਿਵਾਰ ਦੇ ਵਿੱਚ ਆ ਕੇ ਨਾ ਕਰੋ। ਜੇ ਧੀਆਂ ਦਾ ਘਰ ਵਸਾਉਣੇ ਨੇ ਤਾਂ ਮਾਂ ਨੂੰ ਵੀ ਚਾਹੀਦਾ ਵੀ ਧੀ ਨੂੰ ਆਪਣੇ ਘਰੇ ਬਸਣਾ ਬਸਦੇ ਬਸਦੇ ਰਹਿਣਾ ਚਾਹੀਦਾ। ਉਹਨੂੰ ਵੀ ਕੋਈ ਫੋਨ 'ਤੇ ਜ਼ਿਆਦਾ ਇੰਟਰਫੇਅਰ ਨਾ ਕਰੋ ਉਹਦੇ ਨਾਲ। ਉਹਨੂੰ ਇਹੀ ਕਹੋ ਵੀ ਆਪਣੀ ਭਾਈ ਸੱਸ ਦੀ ਸੇਵਾ ਕਰੋ, ਆਪਣੇ ਬਜ਼ੁਰਗਾਂ ਦੀ ਸੇਵਾ ਕਰਦੇ ਰਹੋ, ਆਪਣੇ ਪਰਿਵਾਰ ਦੇ ਵਿੱਚ ਠੀਕ ਰਹੋ। ਉਹਨਾਂ ਨੂੰ ਕੋਈ ਇੱਧਰ ਉੱਧਰ ਦੀਆਂ ਧੀ ਨੂੰ ਨਾ ਭੜਕਾਓ ਤੇ ਨਾ ਉਹਦਾ ਘਰ ਖਰਾਬ ਕਰੋ। ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਆਪਣੇ ਰਿਸ਼ਤਿਆਂ ਨੂੰ ਬਚਾ ਕੇ ਰੱਖੋ, ਤੇ ਇਹ ਜਿਹੜਾ ਸਮਾਂ ਇਹ ਬਹੁਤ ਖਰਾਬ ਚੱਲਦਾ ਪਿਆ ਇਸ ਇਸ ਟਾਈਮ, ਤੇ ਕੁੜੀਆਂ ਆਪਣੇ ਘਰ ਦੇ ਵਿੱਚ ਤਲਾਕ ਲੈ ਲੈ ਕੇ ਘਰੇ ਬੈਠਦੀਆਂ ਨੇ, ਤੇ ਇਹੀ ਕਾਰਨ ਹੁੰਦਾ ਕਿ ਨਣਦਾਂ ਹੋ ਗਈਆਂ, ਸੱਸਾਂ ਹੋ ਗਈਆਂ, ਭਰਜਾਈਆਂ ਹੋ ਗਈਆਂ, ਇਹਨਾਂ ਚੀਜ਼ਾਂ ਨੂੰ ਤੂੰ ਤੂੰ ਮੈਂ ਮੈਂ ਕਰਕੇ ਤੇ ਘਰ ਖਰਾਬ ਹੋ ਜਾਂਦੇ ਨੇਗੇ। ਤੇ ਇੱਕ ਦੂਜੇ ਦੇ ਕਿਸੇ ਵੀ ਮਤਲਬ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਜ਼ਿਆਦਾ ਨਾ ਕਰੋ, ਤੇ ਆਪਣੇ ਆਪਣੇ ਦੁੱਖ ਸੁੱਖ ਤਾਂ ਹਮੇਸ਼ਾ ਬਣੇ ਰਹਿੰਦੇ ਨੇ, ਚਾਹੇ ਦੁੱਖ ਨੇ ਚਾਹੇ ਸੁੱਖ ਨੇ। ਜੇ ਜੇ ਦੁੱਖ ਆ ਤਾਂ ਹਮੇਸ਼ਾ ਦੁੱਖ ਨਹੀਂ ਰਹਿੰਦਾ, ਜੇ ਸੁੱਖ ਆ ਤਾਂ ਵਧੀਆ ਤਰੀਕੇ ਨਾਲ ਆਪਣਾ ਚਾਰ ਦਿਨ ਜਿਹੜੇ ਕੱਢਣੇ ਨੇਗੇ। ਮੈਂ ਇਹੀ ਕਹੂੰਗੀ ਵੀ ਆਪਣੇ ਰਿਸ਼ਤਿਆਂ ਨੂੰ ਬਚਾ ਕੇ ਰੱਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।